ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪੰਜਵਾਂ। ਕਉ ਬਿਖਮ ਗਰ ਤੁਰੈ, ਆਸ ਪਿਆਸ ਤੋਹ ਮੋਹ, ਭਰਮ ਹੀ ਤੇ ਹੋਰੈ। ਰਹਾਉ। ਕਾਮ ਕ੍ਰੋਧ ਲੋਭ ਮਾਨ, ਇਹ ਬਿਆਦ ਛੋਰੈ। ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ, ਅਨਦਿਨੋ ਪ੍ਰਭ ਧਿਆਵੋ। ਭਰਮ ਭੀਤ ਜੀਤ ਮਿਟਾਵੋ, ਨਿਤ ਨਾਮ ਨਾਨਕ ਮੋਰੈ। ਆਸਾ ਮਹਲਾ ਪੰਜਵਾਂ। ਕਉ ਬਿਖਮ ਗਰ ਤੁਰੈ, ਆਸ ਪਿਆਸ ਤੋਹ ਮੋਹ, ਭਰਮ ਹੀ ਤੇ ਹੋਰੈ। ਰਹਾਉ। ਕਾਮ ਕ੍ਰੋਧ ਲੋਭ ਮਾਨ, ਇਹ ਬਿਆਦ ਛੋਰੈ। ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ, ਅਨਦਿਨੋ ਪ੍ਰਭ ਧਿਆਵੋ। ਭਰਮ ਭੀਤ ਜੀਤ ਮਿਟਾਵੋ, ਨਿਤ ਨਾਮ ਨਾਨਕ ਮੋਰੈ। ਆਸਾ ਮਹਲਾ ਪੰਜਵਾਂ। ਕਉ ਬਿਖਮ ਗਰ ਤੁਰੈ, ਆਸ ਪਿਆਸ ਤੋਹ ਮੋਹ, ਭਰਮ ਹੀ ਤੇ ਹੋਰੈ। ਰਹਾਉ। ਕਾਮ ਕ੍ਰੋਧ ਲੋਭ ਮਾਨ, ਇਹ ਬਿਆਦ ਛੋਰੈ। ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ, ਅਨਦਿਨੋ ਪ੍ਰਭ ਧਿਆਵੋ। ਭਰਮ ਭੀਤ ਜੀਤ ਮਿਟਾਵੋ, ਨਿਤ ਨਾਮ ਨਾਨਕ ਮੋਰੈ। ਆਸਾ ਮਹਲਾ ਪੰਜਵਾਂ। ਕਉ ਬਿਖਮ ਗਰ ਤੁਰੈ, ਆਸ ਪਿਆਸ ਤੋਹ ਮੋਹ, ਭਰਮ ਹੀ ਤੇ ਹੋਰੈ। ਰਹਾਉ। ਕਾਮ ਕ੍ਰੋਧ ਲੋਭ ਮਾਨ, ਇਹ ਬਿਆਦ ਛੋਰੈ। ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ, ਅਨਦਿਨੋ ਪ੍ਰਭ ਧਿਆਵੋ। ਭਰਮ ਭੀਤ ਜੀਤ ਮਿਟਾਵੋ, ਨਿਧ ਨਾਮ ਨਾਨਕ ਮੋਰੈ। ਆਸਾ ਮਹਲਾ ਪੰਜਵਾਂ। ਕਉ ਬਿਖਮ ਗਰ ਤੁਰੈ, ਆਸ ਪਿਆਸ ਤੋਹ ਮੋਹ, ਭਰਮ ਹੀ ਤੇ ਹੋਰੈ। ਰਹਾਉ। ਕਾਮ ਕ੍ਰੋਧ ਲੋਭ ਮਾਨ, ਇਹ ਬਿਆਦ ਛੋਰੈ। ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ, ਅਨਦਿਨੋ ਪ੍ਰਭ ਧਿਆਵੋ। ਭਰਮ ਭੀਤ ਜੀਤ ਮਿਟਾਵੋ, ਨਿਧ ਨਾਮ ਨਾਨਕ ਮੋਰੈ। ਆਸਾ ਮਹਲਾ ਪੰਜਵਾਂ। ਕਉ ਬਿਖਮ ਗਰ ਤੁਰੈ, ਆਸ ਪਿਆਸ ਤੋਹ ਮੋਹ, ਭਰਮ ਹੀ ਤੇ ਹੋਰੈ। ਰਹਾਉ। ਕਾਮ ਕ੍ਰੋਧ ਲੋਭ ਮਾਨ, ਇਹ ਬਿਆਦ ਛੋਰੈ। ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ, ਅਨਦਿਨੋ ਪ੍ਰਭ ਧਿਆਵੋ। ਭਰਮ ਭੀਤ ਜੀਤ ਮਿਟਾਵੋ, ਨਿਧ ਨਾਮ ਨਾਨਕ ਮੋਰੈ। ਆਸਾ ਮਹਲਾ ਪੰਜਵਾਂ। ਕਉ ਬਿਖਮ ਗਰ ਤੁਰੈ, ਆਸ ਪਿਆਸ ਤੋਹ ਮੋਹ, ਭਰਮ ਹੀ ਤੇ ਹੋਰੈ। ਰਹਾਉ। ਕਾਮ ਕ੍ਰੋਧ ਲੋਭ ਮਾਨ, ਇਹ ਬਿਆਦ ਛੋਰੈ। ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ, ਅਨਦਿਨੋ ਪ੍ਰਭ ਧਿਆਵੋ। ਭਰਮ ਭੀਤ ਜੀਤ ਮਿਟਾਵੋ, ਨਿਧ ਨਾਮ ਨਾਨਕ ਮੋਰੈ। ਆਸਾ ਮਹਲਾ ਪੰਜਵਾਂ। ਕਉ ਬਿਖਮ ਗਰ ਤੁਰੈ, ਆਸ ਪਿਆਸ ਤੋਹ ਮੋਹ, ਭਰਮ ਹੀ ਤੇ ਹੋਰੈ। ਰਹਾਉ। ਕਾਮ ਕ੍ਰੋਧ ਲੋਭ ਮਾਨ, ਇਹ ਬਿਆਦ ਛੋਰੈ।
ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ, ਅਨਦਿਨੋ ਪ੍ਰਭ ਧਿਆਵੋ। ਪਰਮ ਭੀਤ ਜੀਤ ਮਿਟਾਵੋ, ਨਿਧ ਨਾਮ ਨਾਨਕ ਮੋਰੈ। ਆਸਾ ਮਹਲਾ ਪੰਜਵਾਂ। ਕਉ ਬਿਖਮ ਗਰ ਤੁਰੈ, ਆਸ ਪਿਆਸ ਤੋਹ ਮੋਹ, ਭਰਮ ਹੀ ਤੇ ਹੋਰੈ। ਰਹਾਉ। ਕਾਮ ਕ੍ਰੋਧ ਲੋਭ ਮਾਨ, ਇਹ ਬਿਆਦ ਛੋਰੈ। ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ, ਅਨਦਿਨੋ ਪ੍ਰਭ ਧਿਆਵੋ। ਪਰਮ ਭੀਤ ਜੀਤ ਮਿਟਾਵੋ, ਨਿਧ ਨਾਮ ਨਾਨਕ ਮੋਰੈ। ਆਸਾ ਮਹਲਾ ਪੰਜਵਾਂ। ਕਉ ਬਿਖਮ ਗਰ ਤੁਰੈ, ਆਸ ਪਿਆਸ ਤੋਹ ਮੋਹ, ਭਰਮ ਹੀ ਤੇ ਹੋਰੈ। ਰਹਾਉ। ਕਾਮ ਕ੍ਰੋਧ ਲੋਭ ਮਾਨ, ਇਹ ਬਿਆਦ ਛੋਰੈ। ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ, ਅਨਦਿਨੋ ਪ੍ਰਭ ਧਿਆਵੋ। ਪਰਮ ਭੀਤ ਜੀਤ ਮਿਟਾਵੋ, ਨਿਧ ਨਾਮ ਨਾਨਕ ਮੋਰੈ। ਆਸਾ ਮਹਲਾ ਪੰਜਵਾਂ। ਕਉ ਬਿਖਮ ਗਰ ਤੁਰੈ, ਆਸ ਪਿਆਸ ਤੋਹ ਮੋਹ, ਭਰਮ ਹੀ ਤੇ ਹੋਰੈ। ਰਹਾਉ। ਕਾਮ ਕ੍ਰੋਧ ਲੋਭ ਮਾਨ, ਇਹ ਬਿਆਦ ਛੋਰੈ। ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ, ਅਨਦਿਨੋ ਪ੍ਰਭ ਧਿਆਵੋ। ਪਰਮ ਭੀਤ ਜੀਤ ਮਿਟਾਵੋ, ਨਿਧ ਨਾਮ ਨਾਨਕ ਮੋਰੈ। ਆਸਾ ਮਹਲਾ ਪੰਜਵਾਂ।
ਕਉ ਬਿਖਮ ਗਰ ਤੁਰੈ, ਆਸ ਪਿਆਸ ਤੋਹ ਮੋਹ, ਭਰਮ ਹੀ ਤੇ ਹੁਰੈ। ਰਹਾਉ। ਕਾਮ ਕ੍ਰੋਧ ਲੋਭ ਮਨ, ਇਹ ਬਿਆਦ ਛੁਰੈ। ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ, ਅਨਦਿਨੋ ਪ੍ਰਭ ਧਿਆਵੋ। ਪਰਮ ਭੀਤ ਜੀਤ ਮਿਟਾਵੋ, ਨਿਧ ਨਾਮ ਨਾਨਕ ਮੁਰੈ। ਆਸਾ ਮਹਲਾ ਪੰਜਵਾਂ। ਕਉ ਬਿਖਮ ਗਰ ਤੁਰੈ, ਆਸ ਪਿਆਸ ਤੋਹ ਮੋਹ, ਭਰਮ ਹੀ ਤੇ ਹੁਰੈ। ਰਹਾਉ। ਕਾਮ ਕ੍ਰੋਧ ਲੋਭ ਮਨ, ਇਹ ਬਿਆਦ ਛੁਰੈ। ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ, ਅਨਦਿਨੋ ਪ੍ਰਭ ਧਿਆਵੋ। ਪਰਮ ਭੀਤ ਜੀਤ ਮਿਟਾਵੋ, ਨਿਧ ਨਾਮ ਨਾਨਕ ਮੁਰੈ। ਆਸਾ ਮਹਲਾ ਪੰਜਵਾਂ। ਕਉ ਬਿਖਮ ਗਰ ਤੁਰੈ, ਆਸ ਪਿਆਸ ਤੋਹ ਮੋਹ, ਭਰਮ ਹੀ ਤੇ ਹੁਰੈ। ਰਹਾਉ। ਕਾਮ ਕ੍ਰੋਧ ਲੋਭ ਮਨ, ਇਹ ਬਿਆਦ ਛੁਰੈ। ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ, ਅਨਦਿਨੋ ਪ੍ਰਭ ਧਿਆਵੋ। ਪਰਮ ਭੀਤ ਜੀਤ ਮਿਟਾਵੋ, ਨਿਧ ਨਾਮ ਨਾਨਕ ਮੁਰੈ।